ਜਿੱਥੇ ਇੱਕ ਪਾਸੇ ਸਰਕਾਰ ਦਾ ਸੁਪਨਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਲਈ ਅਤੇ ਨੌਜਵਾਨਾਂ ਨੂੰ ਗਰਾਊਂਡਾਂ ਦੇ ਨਾਲ ਜੋੜਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਕਈ ਗੇਮਾਂ ਕਰਾਈਆਂ ਜਾ ਰਹੀਆਂ ਨੇ, ਅਤੇ ਇਸੇ ਦੇ ਤਹਿਤ ਹੀ ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਫਰੀਦਕੋਟ ਪੁਲਿਸ ਦੇ ਅਧੀਨ ਨੌਕਰੀ ਕਰਦੇ ਸਹਾਇਕ ਥਾਣੇਦਾਰ ਅਮਨ ਕੁਮਾਰ ਵੱਲੋਂ ਪਿਛਲੇ ਦਿਨੀ ਗੋਆ ਵਿੱਚ ਹੋਈਆਂ All India Master Basketball Games ਦੇ ਅਧੀਨ ਪਹਿਲੇ ਲੈਜੈਂਡ ਕੱਪ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਆਪਣੀ ਟੀਮ ਦੇ ਨਾਲ ਅਤੇ ਉਹਨਾਂ ਦੀ ਟੀਮ ਵੱਲੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਦੇ ਸਾਥੀਆਂ ਤੇ ਫਰੀਦਕੋਟ ਪੁਲਿਸ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ ਅਤੇ ਐਸਐਸਪੀ ਫਰੀਦਕੋਟ ਵੱਲੋਂ ਸਹਾਇਕ ਥਾਣੇਦਾਰ ਅਮਨ ਕੁਮਾਰ ਦਾ ਸਨਮਾਨ ਵੀ ਕੀਤਾ ਗਿਆ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਅਮਨ ਕੁਮਾਰ ਵੱਲੋਂ ਪਹਿਲਾਂ ਵੀ ਕਈ ਖੇਡ ਮੈਦਾਨਾਂ ਦੇ ਵਿੱਚ ਆਪਣੀ ਕਾਬਲੀਅਤ ਸਾਬਤ ਕਰ ਚੁੱਕੇ ਨੇ। ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਤੇਈ ਵਿੱਚ ਦਿੱਲੀ ਵਿਖੇ ਹੋਈਆਂ ਖੇਲੋ ਇੰਡੀਆ ਮਾਸਟਰ ਗੇਮਜ਼ ਵਿੱਚ ਉਹਨਾਂ ਵੱਲੋਂ ਗੋਲਡ ਮੈਡਲ ਜਿੱਤੇ ਗਏ ਸੀ, ਜਦਕਿ ਹਾਲ ਹੀ ਵਿੱਚ ਹਿਮਾਚਲ ਪ੍ਰਦੇਸ਼ ਧਰਮਸ਼ਾਲਾ ਵਿਖੇ ਹੋਏ All India Master Basketball Game ਦੇ ਵਿੱਚੋਂ ਸੋਨ ਤਗਮਾ ਉਹਨਾਂ ਵੱਲੋਂ ਜਿੱਤਿਆ ਗਿਆ ਸੀ। ਅਮਨ ਕੁਮਾਰ ਵੱਲੋਂ ਉੱਨੀ ਸੌ ਚੁਰਾਨਵੇਂ ਤੋਂ ਪੁਲਿਸ ਵਿਭਾਗ ਵਿੱਚ ਅਠਾਰਾਂ ਪੁਲਿਸ ਗੇਮਜ਼, ਉੱਨੀ ਇੰਟਰ ਜ਼ੋਨ ਗੇਮਜ਼ ਵਿੱਚ ਸਿਲਵਰ ਅਤੇ ਸੋਨੇ ਮੈਡਲ ਅਤੇ ਨੈਸ਼ਨਲ ਲੈਵਲ ਅੰਤਰਰਾਸ਼ਟਰੀ ਖੇਡਾਂ ਦੇ ਮੈਡਲ ਹਾਸਲ ਕਰਕੇ ਨਾਮ ਚਮਕਾਇਆ ਗਿਆ ਹੈ। ਅਤੇ ਇਸ ਬਾਰੇ ਕੀ ਕਹਿੰਦੇ ਨੇ ਅਮਨ ਕੁਮਾਰ, ਸਹਾਇਕ ਥਾਣੇਦਾਰ?
First Legend Cup basketball All India Master Game ਦੇ ਵਿੱਚ ਪਾਰਟੀਸਪੇਸ਼ਨ ਕਰਕੇ ਆਇਆ। ਇਹ ਜਿਹੜੀ ਪਾਰਟੀਸਪੇਸ਼ਨ ਸੀ, ਇਹ ਮੇਰੀ ਰੈਸਟ ਆਫ ਇੰਡੀਆ ਟੀਮ ਵੱਲੋਂ ਸੀਗੀ ਔਰ ਪਹਿਲਾਂ ਵੀ ਮੈਂ ਧਰਮਸ਼ਾਲਾ ਵਿਖੇ ਔਰ ਖੇਲੋ ਇੰਡੀਆ ਦਿੱਲੀ ਵਿਖੇ ਜਿਹੜਾ ਹੈਗਾ ਆਲ ਇੰਡੀਆ ਮਾਸਟਰ ਗੇਮ 'ਚ ਪਾਰਟੀਸਪੇਸ਼ਨ ਕਰ ਚੁੱਕਿਆ ਔਰ ਉੱਥੇ ਵੀ ਅਸੀਂ ਲਗਾਤਾਰ ਕੰਟੀਨਿਊ ਗੋਲਡ ਮੈਡਲ ਹਾਸਲ ਕੀਤਾ ਤੇ ਹੁਣ ਵੀ ਇਹਨਾਂ ਜਿਹੜੀਆਂ ਆਲ ਇੰਡੀਆ ਮਾਸਟਰ ਗੇਮ ਹੋਈ ਆ ਬਾਸਕਟਬਾਲ ਚੈਂਪੀਅਨਸ਼ਿਪ, ਇਹਦੇ 'ਚ ਵੀ ਗੋਲਡ ਹਾਸਲ ਕਰਕੇ ਗੋਲਡ ਕੱਪ ਜਿੱਤ ਕੇ ਲੈ ਕੇ ਆਏ। ਬੇਸਿਕਲੀ ਮੈਂ ਬਾਸਕਟਬਾਲ ਸੀਨੀਅਰ ਨੈਸ਼ਨਲ ਪਲੇਅਰ ਹਾਂ ਔਰ ਸਤਾਨਵੇਂ ਤੋਂ ਹੁਣ ਤੱਕ ਜਿਹੜਾ ਹੈਗਾ ਬਾਸਕਟਬਾਲ ਗੇਮ ਦੇ ਵਿੱਚ ਹੀ ਪਾਰਟੀਸਪੇਸ਼ਨ ਔਰ ਸਰਕਲ ਕਬੱਡੀ ਦੇ ਵਿੱਚ ਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ ਤੇ ਖੇਡ ਚੁੱਕਿਆ ਜੀ। ਤੇ ਪੁਲਿਸ ਰੇਂਜ ਗੇਮਜ਼, ਇਸ ਤੋਂ ਇਲਾਵਾ police range games, inter zone games ਦੇ ਵਿੱਚ ਵੀ ਮੇਰੇ ਮਤਲਬ ਛੱਬੀ ਸਾਲ ਦਾ ਜਿਹੜਾ ਹੈਗਾ ਸਪੋਰਟਸ ਦਾ ਰਿਕਾਰਡ ਹੈ ਤੇ ਹੁਣ ਤੱਕ ਮੈਨੂੰ ਤੀਹ ਈਅਰ ਹੋ ਗਏ ਕੰਪਲੀਟ ਖੇਡਦੇ ਨੂੰ, ਜਿਹਦੇ ਵਿੱਚ ਗੋਲਡ ਮੈਡਲ ਹਾਸਲ ਕਰਕੇ ਕੀਤੇ ਆ ਜੀ ਔਰ ਪਹਿਲਾਂ ਵੀ ਸਿਲਵਰ ਮੈਡਲ ਤੇ ਗੋਲਡ ਮੈਡਲ ਹੀ ਹਾਸਲ ਕੀਤੇ ਆ ਜੀ।
ਤੇ ਤੁਸੀਂ ਖੇਡ ਕੇ ਆਏ ਜੀ, ਤੇ ਪੰਜਾਬ ਕੌਂਸਲ ਦੀ ਜਾਂ ਸਰਕਾਰ ਵੱਲੋਂ ਤੋਂ ਤੁਹਾਨੂੰ ਅਹ, ਬਤੌਰ ਕੋਈ ਤੋਹਫਾ ਦਿੱਤਾ ਗਿਆ ਹੋਵੇ?
ਜਦੋਂ ਹੁਣ ਮੈਂ ਗੋਆ ਵਿਖੇ ਪਾਰਟੀਸਪੇਸ਼ਨ ਕਰਕੇ ਆਇਆ ਜੀ ਤੇ ਉੱਥੋਂ ਫਸਟ ਲੈਜੈਂਡ ਕੱਪ ਜਿੱਤ ਕੇ ਲੈ ਕੇ ਆਏ ਸੀ ਸਾਡੀ R O I team, Rest of India team, ਤਾਂ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ, ਜਿਹੜੇ ਸਾਡੇ ਫਰੀਦਕੋਟ ਐਸਐਸਪੀ, ਬਤੌਰ ਐਸਐਸਪੀ ਨੇ, ਉਹਨਾਂ ਨੇ ਮੈਨੂੰ ਆਫਿਸ ਬੁਲਾ ਕੇ ਬੜਾ ਵਧੀਆ ਮਾਨ ਸਨਮਾਨ ਦਿੱਤਾ ਔਰ ਰਿਗਾਰਡ ਵੀ ਕੀਤਾ ਜੀ। ਤੇ ਮੈਂ ਉਹਨਾਂ ਤੋਂ ਬਹੁਤ ਖੁਸ਼ ਹਾਂ ਕਿ ਉਹਨਾਂ ਨੇ ਇੱਕ ਸਪੋਰਟਸ ਨੂੰ ਬਹੁਤ ਸਤਿਕਾਰ ਦਿੱਤਾ ਤੇ ਇਸ ਨਾਲ ਜਿਹੜੀ ਆਉਣ ਵਾਲੀ ਪੀੜ੍ਹੀ ਆ ਔਰ ਸਾਨੂੰ ਦੇਖ ਕੇ ਜਿਹੜੇ ਆਉਣ ਵਾਲੇ ਪਲੇਅਰ ਜਨਰੇਸ਼ਨ ਆ ਨਵੀਂ, ਉਹ ਨਸ਼ਿਆਂ ਨੂੰ ਤੋਂ ਮੁਕਤ ਹੋ ਕੇ ਇਸ ਰਾਹ ਤੇ ਚੱਲੇ। ਇਹ ਇੱਕ ਉਹਨਾਂ ਨੂੰ ਇੱਕ ਵੱਖਰਾ ਸੰਦੇਸ਼ ਮਿਲਿਆ ਇਸ ਬਾਰੇ।
ਜਿਹੜੇ ਮਤਲਬ ਕਿ ਨਵੇਂ ਭਰਤੀ ਹੋਣਗੇ, ਉਹਨਾਂ ਲਈ ਇੱਕ ਸੰਦੇਸ਼?
ਹਾਂਜੀ, ਜਿਹੜੇ ਪੰਜਾਬ ਪੁਲਿਸ ਡਿਪਾਰਟਮੈਂਟ ਦੇ ਵਿੱਚ ਨਵੇਂ ਜਨਰੇਸ਼ਨ ਆਉਣੀ ਆ ਜਾਂ ਨਵੇਂ ਭਰਤੀ ਨੌਜਵਾਨ ਹੋਣਗੇ, ਤੇ ਉਹਨਾਂ ਵਾਸਤੇ ਵੀ ਇੱਕ ਸੰਦੇਸ਼ ਆ ਵੀ ਤੁਸੀਂ ਨਸ਼ਿਆਂ ਤੋਂ ਰਹਿਤ ਰਹਿ ਹੋ ਕੇ ਇਸ ਸਪੋਰਟਸ ਦੇ ਵੱਲ ਧਿਆਨ ਦੇ ਕੇ ਔਰ ਸਪੋਰਟਸ ਐਕਟੀਵਿਟੀ ਵੱਲ ਆਪਦਾ ਧਿਆਨ ਦਿਓ। ਉਹਦੇ ਨਾਲ ਫਿਜ਼ੀਕਲ ਤੌਰ ਤੇ ਆਪਦੀ ਵੀ ਫਿਟਨੈਸ ਬਣੀ ਰਹਿੰਦੀ ਹੈ ਔਰ ਦੂਸਰਿਆਂ ਨੂੰ ਵੀ ਜਿਹੜਾ ਉਤਸ਼ਾਹ ਮਿਲਦਾ।